ਸਾਥੀਓ, ਤਸਵੀਰਾਂ ਸਾਂਝੀਆਂ ਕਰਨ ਲੱਗਿਆਂ ਪਿੰਡ ਹੱਲੋਵਾਲ ਦੀਆਂ। ਮਾਹਲਪੁਰ ਬਲਾਕ ਦਾ ਪਿੰਡ ਹੱਲੋਵਾਲ, ਜਿੱਥੋਂ ਦੇ ਜਸਵਿੰਦਰ ਸਿੰਘ ASI ਨੂੰ ਡੀਜੀਪੀ ਡੈਸਕ ਦੇ ਨਾਲ ਸਨਮਾਨ ਮਿਲਿਆ। ਪਿੰਡ ਦੇ ਸਰਪੰਚ ਸਾਹਿਬਾਨ ਉਹਨਾਂ ਦੇ ਸਨਮਾਨ ਦੇ ਲਈ, ਵਧਾਈਆਂ ਦੇਣ ਦੇ ਲਈ ਵੱਡੇ ਪੱਧਰ ਦੇ ਉੱਪਰ ਹਾਰਾਂ ਦੇ ਨਾਲ ਸਵਾਗਤ ਕਰਦੇ ਨੇ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਜਿਨ੍ਹਾਂ ਨੇ ਪਿੰਡ ਦਾ ਨਾਮ ਰੋਸ਼ਨ ਕੀਤਾ, ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕੀਤਾ ਤੇ ਆਪਣੇ ਨਗਰ ਪਿੰਡ ਹੱਲੋਵਾਲ ਦਾ ਨਾਮ ਰੋਸ਼ਨ ਕੀਤਾ। ਤੇ ਤਸਵੀਰਾਂ ਸਾਂਝੀਆਂ ਕਰਾਂਗੇ, ਮੁਲਾਕਾਤ ਵੀ। ਪਿਆਰੇ ਸਾਥੀਓ, ਬਹੁਤ ਹੀ ਵੱਡੀ ਖੁਸ਼ੀ ਵਾਲੀ ਗੱਲ, ਪਿੰਡ ਹੱਲੋਵਾਲ, ਜੇ ਮਾਹਲਪੁਰ ਬਲਾਕ ਦੀ ਗੱਲ ਕਰੀਏ, ਮਾਹਲਪੁਰ ਬਲਾਕ ਦੇ ਵਿੱਚ ਵਸਿਆ ਹੋਇਆ ਪਿੰਡ, ਪਿੰਡ ਦੇ ਸਰਪੰਚ ਸਾਹਿਬਾਨ, ਪਿੰਡ ਦੇ ਮੋਹਤਬਾਰ ਸੱਜਣ, ਮੈਂਬਰ ਪੰਚਾਇਤ ਸਾਹਿਬਾਨ, ਪਿੰਡ ਦੇ ਅਹੁਦੇਦਾਰ ਸਾਹਿਬਾਨ, ਧਾਰਮਿਕ ਸਮਾਜਿਕ ਸੁਸਾਇਟੀਆਂ ਨੂੰ ਅੱਗੇ ਚਲਾਉਣ ਵਾਲੇ ਜ਼ਿੰਮੇਵਾਰ ਪਰਸਨ ਵਿਸ਼ੇਸ਼ ਤੌਰ ਤੇ ਵੱਡੀ ਗਿਣਤੀ ਦੇ ਵਿੱਚ ਨਗਰ ਦੇ ਵਿੱਚ ਪਹੁੰਚੇ ਨੇ। ਜਸਵਿੰਦਰ ਸਿੰਘ ਜੀ ਨੇ NAWANSHAHR ਥਾਣੇ ਸਦਰ ਦਾ ਜਿੱਥੇ ਨਾਮ ਰੋਸ਼ਨ ਕੀਤਾ, ਉੱਥੇ ਇਸ ਪਿੰਡ ਦਾ ਨਾਮ ਰੋਸ਼ਨ ਵੀ ਕੀਤਾ ਤੇ ਇਸ ਨਗਰ ਨੇ ਪੰਜਾਬ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰ ਕੇ ਦਿਖਾਉਂਦੇ ਹੋਏ ਇਸ ਭਾਰਤ ਦਾ ਨਾਮ ਵੀ ਰੋਸ਼ਨ ਕੀਤਾ। ਸਿੱਧੀਆਂ ਮੁਲਾਕਾਤਾਂ ਇੱਥੋਂ ਦੇ ਨਗਰ ਨਿਵਾਸੀਆਂ ਦੇ ਨਾਲ ਕਰਵਾਉਣ ਜਾ ਰਹੇ ਹਾਂ। ਵੀਰਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰਾ ਜੀ, ਕੀ ਨਾਮ ਆਪਣਾ ਜੀ?
ਸੁੱਚਾ ਸਿੰਘ ਜੀ।
ਸੁੱਚਾ ਸਿੰਘ ਜੀ, ਬੜੀ ਖੁਸ਼ੀ ਮਹਿਸੂਸ ਹੁੰਦੀ, ਮੈਂ ਦੇਖਿਆ ਅੱਜ ਸਾਰੇ ਨਗਰ ਵਾਲੇ ਚਿਹਰਿਆਂ ਦੇ ਉੱਪਰ ਬੜੀ ਰੌਣਕ ਹੈ ਕਿ ਜਸਵਿੰਦਰ ਸਿੰਘ ਜੀ ਦੇ ਜਦੋਂ ਡਿਸਕ ਲੱਗੀ ਤੇ ਕੈਸ਼ ਪ੍ਰਾਈਜ਼ ਮਿਲਿਆ ਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ?
ਬਿਲਕੁਲ। ਬਹੁਤ ਜ਼ਿਆਦਾ ਖੁਸ਼ੀ ਹੋਈ ਜਾਣੀ ਬਿਆਨ ਨਹੀਂ ਕਰ ਸਕਦੇ ਕਿ ਕਿੰਨੀ ਕੁ ਖੁਸ਼ੀ ਹੋਈ, ਕਿਉਂਕਿ ਸਾਡੇ ਪਿੰਡ ਦਾ ਜਿਹੜਾ ਨਾਮ ਦੱਸਦੀ ਹੈ ਮਨਮੋਹਨ ਵਾਰਸ, ਕਮਲ ਹੀਰ, ਸੰਗਤਾਰ ਇਸੇ ਹੀ ਪਿੰਡ ਦੇ ਜੰਪਲ ਨੇ।
ਜੀ, ਜੀ, ਵਾਹ, ਅੱਛਾ, ਇਸੇ ਹੀ ਪਿੰਡ ਦੇ ਉਹ ਜੰਪਲ ਜੀ।
ਇਸੇ ਹੀ ਪਿੰਡ ਦੇ ਜੰਪਲ ਨੇ ਜੀ। ਉਹਨਾਂ ਨੇ ਸਾਡਾ ਨਾਮ ਤਾਂ ਜਿਹੜਾ ਗੂਗਲ ਮੈਪ ਤੇ ਬਹੁਤ ਚਿਰ ਪਹਿਲਾਂ ਇਸ ਚਮਕਾ ਚੁੱਕਿਆ ਜੀ।
ਜੀ।
ਪਰ ਸਾਡੇ ਪਿੰਡ ਦੇ ਜਿੱਦਾਂ ਜਸਵਿੰਦਰ ਭਾਜੀ, ਪਿਆਰ ਦੇ ਨਾਲ ਅਸੀਂ ਪਿੰਦੀ ਭਾਜੀ ਕਹਿੰਦੇ ਆ ਇਹਨਾਂ ਨੂੰ, ਇਹਨਾਂ ਨੇ ਆਹ ਅਵਾਰਡ ਜਿਹੜਾ ਇਹਨਾਂ ਨੂੰ ਮਿਲਿਆ, ਡੀਐਸਪੀ ਦਾ ਡੈਸਕ ਦਾ ਅਵਾਰਡ ਮਿਲਿਆ, ਕੈਸ਼ ਪ੍ਰਾਈਜ਼ ਮਿਲਿਆ।
ਜੀ, ਜੀ ਜੀ,
ਇਹਨਾਂ ਤੋਂ ਪਹਿਲਾਂ ਮਾਸਟਰ ਜਗਜੀਤ ਸਿੰਘ ਜੀ, ਉਹਨਾਂ ਨੂੰ ਸਟੇਟ ਅਵਾਰਡ, ਟੀਚਰ ਅਵਾਰਡ ਦਾ ਅਵਾਰਡ ਮਿਲਿਆ।
ਵਾਹ ਜੀ ਵਾਹ, ਬੜੀ ਬੜੀ ਖੁਸ਼ੀ ਵਾਲੀ ਗੱਲ ਹੈ ਜੀ।
ਜਿਹੜਾ ਬਹੁਤ ਖੁਸ਼ੀ ਦੀ ਜਿਹੜੀਆਂ ਏਦਾਂ ਜਦੋਂ ਹੁੰਦੇ ਵੇ ਬਹੁਤ ਖੁਸ਼ੀ ਹੁੰਦੀ ਆ ਤੇ ਸਾਡੇ ਪਿੰਡ ਦੇ ਆ ਜੀ, ਅਸੀਂ ਵੀ ਉਸੇ ਪਿੰਡ ਦੇ ਵਿੱਚ ਰਹਿੰਦੇ ਹਾਂ, ਅਸੀਂ ਵੀ ਇਹਨਾਂ ਨੂੰ ਦੇਖ ਦੇਖ ਕੇ ਇਹਨਾਂ ਦੀਆਂ ਪੈੜਾਂ ਤੇ ਚੱਲ ਰਹੇ ਹਾਂ ਜਿਹੜਾ, ਸੋ ਇਸ ਖੁਸ਼ੀ ਦਾ ਜਿਹੜਾ ਕੋਈ ਵੀ ਟਿਕਾਣਾ ਨਹੀਂ ਹੁੰਦਾ ਜਦੋਂ ਇਹੋ ਜਿਹਾ ਕੋਈ ਸਾਨੂੰ ਪਲ ਮਿਲਦਾ ਜੀ।
ਜੀ ਜੀ ਜੀ, ਕਿਉਂਕਿ ਇਹਦੇ ਨਾਲ ਨਗਰ ਦਾ ਨਾਮ ਵੀ ਬਹੁਤ ਵੱਡੇ ਪੱਧਰ ਤੇ ਜਾਣਿਆ ਜਾਂਦਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਆਪਾਂ ਜੇ ਗੱਲਬਾਤ ਕਰੀਏ ਪੰਜਾਬ ਪੁਲਿਸ ਦੀ, ਪੰਜਾਬ ਪੁਲਿਸ ਦੇ ਵਿੱਚ ਵੀ ਬਹੁਤ ਵੱਡੀ ਇਮਾਨਦਾਰੀ ਨਾਲ ਸੇਵਾ ਇਹਨਾਂ ਨੇ ਜਿਹੜੀ ਹੈਗੀ ਇਹ ਡਿਊਟੀ ਨਿਭਾ ਰਹੇ ਹੈਗੇ ਆ।
ਬਿਲਕੁਲ ਜੀ, ਬਿਲਕੁਲ
ਕਿਉਂਕਿ ਜੇ ਜਸਵਿੰਦਰ ਸਿੰਘ ਜੀ ਦੀ ਗੱਲ ਕਰੀਏ, ਜਿਨ੍ਹਾਂ ਨੇ ਸਦਰ ਥਾਣੇ ਦੇ ਵਿੱਚ ਬਹੁਤ ਇਮਾਨਦਾਰੀ ਦੇ ਨਾਲ ਕੰਮ ਕੀਤਾ, ਉਹਦੇ ਸਦਕਾ ਹੀ ਇਹ ਡਿਸਕ ਲੱਗੀ ਹੈਗੀ ਆ।
ਬਿਲਕੁਲ, ਬਿਲਕੁਲ ਜੀ।
ਤੇ ਜਦੋਂ ਪਤਾ ਲੱਗਿਆ ਕਿ ਇਸ ਤਰ੍ਹਾਂ ਦੇ ਨਾਲ ਤੁਹਾਡੇ ਪਿੰਡ ਦੇ ਨੌਜਵਾਨ ਦਾ ਨਾਮ ਇਸ ਡੀਜੀਪੀ ਡੈਸਕ ਦੇ ਵਿੱਚ ਆਇਆ, ਚਰਚਾ ਤਾਂ ਹੋਣ ਲੱਗ ਪਈ ਹੋਵੇਗੀ ਪਿੰਡ ਦੇ ਵਿੱਚ ਉਸੇ ਸਮੇਂ ਦੇ ਦੌਰਾਨ।
ਬਿਲਕੁਲ ਜੀ, ਹੁਣ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਜ਼ਮਾਨਾ, ਆਮ WhatsApp ਤੇ ਜਿਹੜੇ ਗਰੁੱਪ ਬਣੇ ਹੋਏ ਆ ਤੇ ਉਹ ਗਰੁੱਪ ਦੇ ਵਿੱਚ ਜਦੋਂ ਮੁਬਾਰਕਬਾਦ ਦਿੱਤੀ ਜਾਂਦੀ ਆ, ਚਲੋ ਸਾਨੂੰ ਵੀ ਪਹਿਲਾਂ ਨਹੀਂ ਪਤਾ ਸੀ, ਫਿਰ ਗਰੁੱਪ ਦੇ ਵਿੱਚ ਫਿਰ ਇੱਕ ਦੂਜੇ ਨੂੰ ਫੋਨ ਕੀਤਾ ਤੇ ਕੀ ਜੇ ਫਿਰ ਉਹਨਾਂ ਨੇ ਨਾਂ ਲਿਆ ਜਸਵਿੰਦਰ ਭਾਜੀ ਦਾ, ਫਿਰ ਜਸਵਿੰਦਰ ਭਾਜੀ ਨੂੰ ਅਵਾਰਡ ਮਿਲਿਆ, ਜਿਹੜਾ ਕੈਸ਼ ਪ੍ਰਾਈਜ਼ ਵੀ ਮਿਲਿਆ।
ਜੀ। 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 ਜੀ।
ਫਿਰ ਅਸੀਂ ਵੀ ਕਾਲ ਕੀਤੀ ਭਾਜੀ ਨੂੰ, ਮੁਬਾਰਕਾਂ ਦਿੱਤੀਆਂ ਜੀ।
ਵਾਹ ਜੀ ਵਾਹ, ਜੀ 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 ਜੀ, ਬਿਲਕੁਲ, ਬੜੀ ਬੜੀ ਖੁਸ਼ੀ ਵਾਲੀ ਗੱਲ, ਕਿਉਂਕਿ ਇਹਦੇ ਨਾਲ ਜਿਹੜੇ ਨੌਜਵਾਨ ਸਾਡੇ ਜੁੜੇ ਹੋਏ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਹਾਂਜੀ, ਬਹੁਤ ਖੁਸ਼ੀ ਦੀ, ਬਹੁਤ।
ਦੇਖੋ, ਨੌਕਰੀ ਦੇ ਸਦਕਾ ਨਗਰ ਦਾ ਨਾਮ ਵੀ ਉੱਚਾ ਹੁੰਦਾ, ਜਿਹੜੇ ਨੌਜਵਾਨ ਹੈ ਉਹਨਾਂ ਨੂੰ ਕੀ ਦੱਸਣਾ ਚਾਹੁੰਦੇ ਆ?
ਦੇਖੋ, ਇਹੀ ਦੱਸਣਾ ਚਾਹੁੰਦੇ ਆ, ਹੁਣ ਤੁਸੀਂ ਸਾਡੇ ਪਿੰਡ ਆਏ ਆ, ਨਗਰ ਦੇ ਵਿੱਚ ਆਏ ਆ, ਜਸਵਿੰਦਰ ਸਿੰਘ ਜੀ ਭਾਜੀ ਉਹਨਾਂ ਨੂੰ ਇਹ ਅਵਾਰਡ ਮਿਲਿਆ, ਉਹਨਾਂ ਦੀ ਇਮਾਨਦਾਰੀ ਦੇ ਸਦਕਾ ਮਿਲਿਆ।
ਜੀ
ਕੋਈ ਇਹ ਚੀਜ਼ ਨਹੀਂ ਹੈਗੀ ਕਿ ਉਹ ਮਹਿਕਮੇ ਦੇ ਵਿੱਚ ਇਮਾਨਦਾਰ ਆ ਤੇ ਪਿੰਡ ਦੇ ਵਿੱਚ ਉਹਨਾਂ ਦਾ ਕੋਈ ਕਿਸੇ ਦੇ ਨਾਲ ਵੈਰ ਵਿਰੋਧ ਹੈਗਾ।
ਜੀ ਜੀ।
37 ਸਾਲ ਦੀ ਮੇਰੀ ਉਮਰ ਹੋ ਚੁੱਕੀ ਹੈ, ਮੈਂ ਅੱਜ ਤੱਕ ਕਦੇ ਕਿਸੇ ਦੇ ਨਾਲ ਕੋਈ ਇਹਨਾਂ ਦਾ, ਜਿਹੜਾ ਪਿੰਡਾਂ ਦੇ ਵਿੱਚ ਕਹਿ ਦਿੰਦੇ ਕਲੇਸ਼ ਹੋਇਆ, ਮੈਂ ਨਹੀਂ ਕਿਸੇ ਦੇ ਨਾਲ ਵੀ ਦੇਖਿਆ ਜੀ।
ਜੀ
ਬੜੇ ਪਿਆਰ ਦੇ ਨਾਲ ਸਾਡੀ ਫੋਨ ਤੇ ਵੀ ਗੱਲਬਾਤ ਹੁੰਦੀ ਰਹਿੰਦੀ ਹੈ, ਸਾਨੂੰ ਵੀ ਭਾਜੀ ਕਹਿ ਕੇ, ਜੀ ਕਹਿ ਕੇ ਗੱਲ ਕਰਦੇ ਆ ਜੀ।
ਜੀ ਜੀ
ਸੋ ਅਸੀਂ ਬੇਨਤੀ ਕਰਦੇ ਸਾਰੇ ਨੌਜਵਾਨਾਂ ਨੂੰ ਕਿ ਆਪਣੀ ਛਵੀ ਨੂੰ ਇਹੋ ਜਿਹਾ ਬਣਾਓ, ਇਹਨਾਂ ਦੀਆਂ ਪੈੜਾਂ ਤੇ ਚੱਲੀਏ, ਇਮਾਨਦਾਰੀ ਰੱਖੋ, ਆਪਣੇ ਕੰਮ ਪ੍ਰਤੀ ਵੀ ਵਫਾਦਾਰ ਰਹੋ, ਸਭ ਕੁਝ ਮਿਲਦਾ ਜੀ।
ਜੀ ਜੀ। ਨਾਮ ਜੀ ਆਪਣਾ?
ਮੇਰਾ ਨਾਮ ਜਸਪਾਲ ਸਿੰਘ ਜੀ।
ਜਸਪਾਲ ਸਿੰਘ ਜੀ, ਸਾਨੂੰ ਪਿੰਡ ਵੜਦਿਆਂ ਸਾਰ ਹੀ ਪਤਾ ਲੱਗਿਆ ਕਿ ਪਿੰਡ ਦੇ ਵਿੱਚ ਜਦੋਂ ਅਸੀਂ ਗੱਡੀ ਆਪਣੇ ਬਾਹਰ ਬਾਹਰ ਤੇ ਘੁਮਾਈ ਤੇ ਬੜੀ ਖੁਸ਼ੀ ਮਹਿਸੂਸ ਹੋਈ, ਜਿੱਥੇ ਹਰ ਮੋੜ ਦੇ ਉੱਪਰ ਵੱਡੇ ਉਹ ਸ਼ੀਸ਼ੇ ਵੇਖੇ ਹੈ, ਜਿੱਥੋਂ ਹਰ ਰਸਤੇ ਦਾ ਪਤਾ ਲੱਗਦਾ ਹੈਗਾ, ਜਿਹਦੇ ਕਾਰਨ ਐਕਸੀਡੈਂਟ ਨਾ ਮਾਤਰ ਜਿਹੜੀ ਹੈਗੀ ਇਹ ਚੀਜ਼ ਹੋ ਜਾਂਦੀ ਹੈਗੀ ਹੈ।
ਹਾਂਜੀ ਹਾਂਜੀ
ਜੇ ਮੈਂ ਲਾਈਟਾਂ ਦੀ ਗੱਲ ਵੇਖੀ, ਉਹ ਵੀ ਦੇਖਿਆ ਕਾਫੀ ਵੱਡੇ ਪੱਧਰ ਦੇ ਉੱਪਰ ਲੱਗੀਆਂ।
ਹਾਂਜੀ।
ਇਹਦਾ ਰਾਜ਼ ਕੀ ਹੈ ਅਸਲ ਦੇ ਵਿੱਚ?
ਪਹਿਲਾਂ ਜੀ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਿੰਡ ਆਏ ਆ, ਜਸਵਿੰਦਰ ਭਾਜੀ ਉਹਨਾਂ ਨੂੰ ਵਧਾਈ ਦੇਣ ਆਏ ਆ ਅਸੀਂ, ਸਾਨੂੰ ਵੀ ਬਹੁਤ ਖੁਸ਼ੀ ਹੋਈ ਆ ਵੀ ਡੈਸਕ ਦਾ ਅਵਾਰਡ ਮਿਲਿਆ ਆ, ਤਾਂ ਸਾਡੇ ਪਿੰਡ ਦਾ ਨਾਮ ਵੀ ਰੋਸ਼ਨ ਕੀਤਾ ਹੈ।
ਜੀ ਸ਼ੁਕਰੀਆ ਜੀ ਮਹਾਰਾਜ। ਜੀ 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 ਜੀ
ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਆ ਕਿ ਤੁਸੀਂ ਦੇਖਿਆ ਕਿ ਪਿੰਡ ਦੇ ਵਿੱਚ ਤਰੱਕੀ ਹੋਈ ਆ, ਲਾਈਟਾਂ ਲੱਗੀਆਂ ਆ, ਤਾਂ ਸਾਡੇ ਪਿੰਡ ਦੀ ਪੰਚਾਇਤ ਨੇ ਵੀ ਬਹੁਤ ਵਧੀਆ ਰੋਲ ਨਿਭਾਇਆ ਇਹਦੇ ਵਿੱਚ।
ਜੀ ਜੀ।
ਨਾਲ ਨਾਲ ਅਸੀਂ ਵੀ ਜਿਹੜੇ ਪਿੰਡ ਦੇ ਵਾਸੀ ਆ, ਅਸੀਂ ਆਪਣੀ ਸੁਸਾਇਟੀ ਬਣਾਈ ਆ ਜੀ।
ਅੱਛਾ, ਕੀ ਨਾਮ ਵੀਰਾ ਜੀ ਸੁਸਾਇਟੀ ਦਾ?
ਸਾਡੀ ਸੁਸਾਇਟੀ ਦਾ ਨਾਮ ਹੈ ਜੀ ਗੁਰਸੇਵਾ ਵੈਲਫੇਅਰ ਸੁਸਾਇਟੀ।
ਵਾਹ ਜੀ, ਨਾਂ ਹੀ ਬੜਾ ਵਧੀਆ ਪਿਆਰ ਨਾਲ ਰੱਖਿਆ ਹੋਇਆ ਜੀ।
ਹਾਂਜੀ ਹਾਂਜੀ। ਹੋਰ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ, ਸਾਡੀ ਸੁਸਾਇਟੀ ਜਿਹੜੇ ਪ੍ਰਧਾਨ ਆ ਉਹ ਜਸਵਿੰਦਰ ਭਾਜੀ ਆ।
ਵਾਹ ਵਾਹ ਜੀ, ਬਹੁਤ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ
ਹਾਂਜੀ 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 ਹਾਂਜੀ। ਹੋਰ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਹੀ ਅਸੀਂ ਕੰਮ ਕਰਦੇ ਆ।
ਜੀ
ਸਾਨੂੰ ਵੀ ਪ੍ਰੇਰਣਾ ਮਿਲਦੀ ਆ ਕਿ ਕਿੱਦਾਂ ਕੋਈ ਕੰਮ ਕਰਨਾ ਆ ਪਿੰਡ ਦੇ ਵਿੱਚ, ਕਿਹਦਾ ਵੈਲਫੇਅਰ, ਯਾਨੀ ਕਿ ਕੋਈ ਬਿਮਾਰ ਬੰਦਾ ਆ ਉਹਦਾ ਇਲਾਜ ਅਸੀਂ ਕਰਾਉਂਦੇ ਆ, ਹੋਰ ਕਿਸੇ ਲੋੜਵੰਦ ਕੋਈ ਲੋੜ ਆ ਉਹਦੀ ਮਦਦ ਵੀ ਕਰਦੇ ਆ।
ਜੀ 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 ਜੀ
ਇਹ ਸਭ ਅਸੀਂ ਰਲ ਕੇ ਸਾਰੇ ਭਰਾ ਜਿੰਨੇ ਜਸਵਿੰਦਰ ਭਾਜੀ ਹੋਰ ਮੁਲਾਜ਼ਮ ਵੀਰ ਜਿਹੜੇ ਸਾਡੇ ਖਾਸ ਕਰ ਪਿੰਡ ਦੇ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਕੰਮ ਚੱਲਦਾ ਜੀ।
ਅੱਛਾ, ਕੋਈ ਵੀ ਪਿੰਡ ਦੇ ਵਿੱਚ ਹੋਵੇ, ਇਹ ਜਿਹੜਾ ਲੋੜਵੰਦ ਵਿਅਕਤੀ ਹੈਗਾ, ਮਤਲਬ ਉਹਦੀ ਹੈਲਪ ਕਰਨੀ, ਜੇ ਕਿਸੇ ਬੱਚੇ ਦੇ ਕੋਲ ਕੋਈ ਸਕੂਲ ਦੀ ਸਟੇਸ਼ਨਰੀ ਨਹੀਂ ਹੈਗੀ ਜਾਂ ਕੋਈ ਪਿੰਡ ਦਾ ਲੋੜਵੰਦ ਵਿਅਕਤੀ ਹੈਗਾ ਜ਼ਰੂਰਤ, ਅੱਛਾ, ਉਹ ਇਹ ਉੱਪਰ ਉੱਠ ਕੇ ਹਰ ਚੀਜ਼ ਤੋਂ ਇਹ ਜੀ ਇਨਸਾਨੀਅਤ ਸੇਵਾ ਕਰਦੇ ਆ।
ਹਾਂਜੀ, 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 ਬਿਲਕੁਲ ਜੀ, ਹਾਂਜੀ, ਸੇਵਾ ਕਰਦੇ ਆ। 15 ਅਗਸਤ, 26 ਜਨਵਰੀ ਵਾਲੇ ਦਿਨ ਸਪੈਸ਼ਲ ਸਕੂਲ 'ਚ ਜਾ ਕੇ ਗਰੀਬ ਬੱਚਿਆਂ ਨੂੰ ਸਾਡੀ ਸੁਸਾਇਟੀ, ਖਾਸ ਕਰਕੇ ਜਸਵਿੰਦਰ ਭਾਜੀ ਨੇ ਕਿਹਾ ਆ ਕਿ ਸਾਨੂੰ ਕਰਦੇ ਰਹਿਣਾ ਚਾਹੀਦਾ ਸੇਵਾ, ਸੇਵਾ ਦੀ ਭਾਵਨਾ ਰੱਖਣੀ ਚਾਹੀਦੀ ਹੈ, ਜਿਹਦੇ ਕਰਕੇ ਕਿ ਸਾਡਾ ਜਿੱਦਾਂ ਕਹੀਏ ਕਿ ਲੋਕਾਂ ਪ੍ਰਤੀ ਪਿਆਰ ਵਧੂਗਾ।
ਜੀ ਜੀ ਜੀ
ਜੇ ਬੱਚਿਆਂ ਨੂੰ ਗਾਹਾਂ ਪਤਾ ਲੱਗੂਗਾ ਕਿ ਹਾਂ ਬਈ ਜਿਹੜੇ ਛੋਟੇ ਛੋਟੇ ਬੱਚੇ ਅੱਜ ਜਾਂਦੇ ਆ, ਅਸੀਂ ਸਕੂਲਾਂ 'ਚ ਜਾਂਦੇ ਆ, ਉਹਨਾਂ ਨੂੰ ਕਿਸੇ ਨੂੰ ਕਿਤਾਬਾਂ ਲੋੜਵੰਦ ਨੂੰ ਦਿੰਦੇ ਆ ਜਾਂ ਕਿਸੇ ਨੂੰ ਕੋਈ ਹੋਰ ਚੀਜ਼ ਦਿੰਦੇ ਆ, ਤਾਂ ਅਗਲਾ ਵੀ ਚੇਤੇ ਕਰਦਾ, ਤਾਂ ਉਹ ਸੋਚਦਾ ਕਿ ਮੈਂ ਵੀ ਅੱਗੇ ਜਾ ਕੇ ਇਹਨਾਂ ਵਾਂਗੂ ਬਣਾ।
ਜੀ।
ਇਹ ਚੀਜ਼ ਦਾ ਫਰਕ ਪੈਂਦਾ।
ਅੱਛਾ, ਹੁਣ ਆਪਾਂ ਗੱਲ ਕਰੀਏ ਡੀਜੀਪੀ ਸਾਹਿਬ ਦੀ ਜਿਹੜੀ ਡਿਸਕ ਲੱਗੀ ਹੈਗੀ, ਉਹਨਾਂ ਦੇ ਵੱਲੋਂ ਇਹਨਾਂ ਨੂੰ ਸਨਮਾਨ ਕੀਤਾ ਗਿਆ ਕੈਸ਼ ਪ੍ਰਾਈਜ਼ ਦੇ ਨਾਲ ਵੀ।
ਹਾਂਜੀ,
ਜਦੋਂ ਪਤਾ ਲੱਗਿਆ ਕਿ ਇਹ ਡਿਸਕ ਲੱਗੀ ਹੈਗੀ ਵੀਰ ਤੇ, ਤੇ ਫਿਰ ਕਿੰਨਾ ਕੁ ਗਰਵ ਦੇ ਨਾਲ ਸਿਰ ਉੱਚਾ ਹੋਇਆ?
ਬਹੁਤ ਜੀ।
ਜੀ।
ਜਿਹੜਾ ਸਾਡਾ ਪਿੰਡ ਆ ਨਾ, ਇਹ ਤੁਸੀਂ ਦੇਖਿਆ ਕਿ ਬਹੁਤ ਪਿਛੜਿਆ ਪਿੰਡ ਸੀਗਾ।
ਅੱਛਾ ਜੀ, ਕੋਈ ਟਾਈਮ ਹੁੰਦਾ ਸੀ ਯਾਨੀ ਕਿ।
ਟਾਈਮ ਸੀਗਾ ਜੀ, ਸਾਡੇ ਸਾਰੇ ਪਾਸੇ ਚੋਅ ਘੁੰਮਦਾ ਸੀ ਪਿੰਡ ਦੇ। ਹੁਣ ਦੇਖਿਆ ਤੁਸੀਂ ਪੁਲ ਵੀ ਬਣ ਰਿਹਾ ਆ।
ਵਾਹ ਜੀ ਵਾਹ, ਬੜਾ ਸ਼ਾਨਦਾਰ ਵੱਡਾ ਪੁਲ ਹੈ।
ਹਾਂਜੀ ਹਾਂਜੀ, ਉਹ ਚ ਵੀ ਇਹਨਾਂ ਨੇ ਕਾਫੀ ਯੋਗਦਾਨ ਪਾਇਆ, ਮੂਹਰੇ ਹੋ ਕੇ ਸਾਨੂੰ ਨਾਲ ਲੈ ਕੇ ਤੁਰੇ, ਇੱਕ ਟੀਮ ਵਰਕ ਦੇ ਨਾਲ ਕੰਮ ਕੀਤਾ ਗਿਆ ਸਾਰਾ।
ਜੀ ਜੀ, ਵਾਹ ਜੀ ਵਾਹ। ਜੀ ਜੀ
ਤਾਂ NRI ਭਰਾਵਾਂ ਦਾ ਸਹਿਯੋਗ ਲਿਆ, ਸਾਰਿਆਂ ਦੀ ਪੰਚਾਇਤ ਦਾ, ਸਾਰੇ ਸਹਿਯੋਗ ਦੇ ਨਾਲ ਅਸੀਂ ਉਹ ਕੰਮ ਕੀਤਾ। ਤਾਂ ਹੁਣ ਜਿਹੜਾ ਕਿ ਮੂਹਰੇ ਕਰ ਰਹੇ ਆ ਇਹ ਆਪਾਂ ਆਪਣੇ ਸੇਵਾ ਭਾਵਨਾ ਸਾਡੀ ਇਹੀ ਆ ਕਿ ਵੱਧ ਤੋਂ ਵੱਧ ਅਸੀਂ ਨਾ ਆਪਣੇ ਜੋੜੀਏ ਹੋਰ ਨਾਲ ਬੰਦੇ, ਹਾਂ ਸੇਵਾ ਕਰੀਏ, ਕਿਸੇ ਨਾ ਕਿਸੇ ਨੂੰ ਯਾਨੀ ਕਿ ਦਵਾਈ ਦੁੱਖੋਂ ਨਾ ਜਾਣ ਦਈਏ, ਸਾਰਿਆਂ ਦਾ ਇਲਾਜ ਰੱਖੀਏ।
ਜੀ ਜੀ, ਵਾਹ ਜੀ, ਬਹੁਤ ਬੜੀ ਖੁਸ਼ੀ ਵਾਲੀ ਗੱਲ ਹੈ।
ਹਾਂਜੀ ਹਾਂਜੀ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ। ਬਹੁਤ ਵਧੀਆ ਗੱਲਾਂ ਵੀਰ ਨੇ ਦੱਸੀਆਂ ਕਿ ਇੱਕ ਸੁਸਾਇਟੀ ਇੱਥੇ ਬਣਾਈ ਹੋਈ ਹੈ, ਜਿਹੜੇ ਵੀਰ ਸਰਕਾਰੀ ਡਿਊਟੀਆਂ ਨਿਭਾ ਚੁੱਕੇ ਆ ਜਾਂ ਨਿਭਾਉਂਦੇ ਆ, ਉਹਨਾਂ ਦੇ ਦਸਾਂ ਨੌਹਾਂ ਦੇ ਕਿੱਤ ਦੇ ਵਿੱਚੋਂ ਹੀ ਮਹੀਨੇ ਦੀ ਮਹੀਨੇ ਇੱਕ ਪੈਸੇ ਇਹਨਾਂ ਨੇ ਰੱਖੇ ਹੋਏ ਆ, ਉਹ ਲੈ ਕੇ ਪੈਸਾ ਇਕੱਠਾ ਕਰਕੇ ਉਹ ਅੱਛੇ ਕੰਮ ਦੇ ਲਈ ਲਗਾਉਂਦੇ ਆ। ਮਸ਼ਹੂਰ ਪਿੰਡ ਹੱਲੋਵਾਲ ਦੇ ਸਾਥੀਆਂ ਦੇ ਨਾਲ ਮੁਲਾਕਾਤਾਂ ਆਪਾਂ ਕਰਵਾਉਂਦੇ ਆ। ਜੀ ਸ਼ੁਕਰੀਆ ਜੀ। ਸਰਪੰਚ ਸਾਹਿਬ, ਮਾੜੀ ਜਿਹੀ ਵਾਈਟ ਦੇ ਦਿਓ ਬਸ, ਹਲਕੀ ਜਿਹੀ ਬਸ। ਇਹਨਾਂ ਕੀ ਬੜੀ ਖੁਸ਼ੀ ਵਾਲੀ ਗੱਲ, ਬਹੁਤ ਧੰਨਵਾਦ। ਮੈਂ ਤੁਹਾਡਾ ਨਾਮ ਪੁੱਛਣਾ। ਪਿੰਡ ਹੱਲੋਵਾਲ ਦੇ ਸਰਪੰਚ ਸਾਹਿਬਾਨ ਦੇ ਨਾਲ ਵੀ ਮੁਲਾਕਾਤ ਕਰਵਾਵਾਂਗੇ। ਸਰਪੰਚ ਸਾਹਿਬ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਕੀ ਨਾਮ ਹੈ ਸਰਪੰਚ ਸਾਹਿਬ?
ਦਲਜੀਤ ਸਿੰਘ।
ਦਲਜੀਤ ਸਿੰਘ ਜੀ, ਬੜੀ ਖੁਸ਼ੀ ਵਾਲੀ ਗੱਲ ਹੈ।
ਹਾਂਜੀ ਹਾਂਜੀ
ਦੇਖੋ, ਇੱਕ ਸਰਪੰਚੀ ਆਪ ਜੀ ਦੇ ਕੋਲ ਆਈ ਹੈ, ਉਹਦੇ ਨਾਲ ਨਾਲ ਇੱਕ ਨਗਰ ਦਾ ਨਾਮ ਉੱਚਾ ਹੋਇਆ।
ਹਾਂਜੀ ਹਾਂਜੀ
ਜਦੋਂ ਪਤਾ ਲੱਗਿਆ ਜਸਵਿੰਦਰ ਸਿੰਘ ਜੀ ਦੇ ਇਹ ਡਿਸਕ ਲੱਗੀ ਹੈ, ਤੇ ਕਿੰਨਾ ਕੁ ਚਾਅ ਚੜਿਆ ਫਿਰ?
ਹਾਂਜੀ, ਬਹੁਤ ਖੁਸ਼ੀ ਹੋਈ ਹੈ।
ਜੀ
ਜੇ NAWANSHAHR ਇਲਾਕੇ ਦੇ ਵਿੱਚ ਵਧੀਆ ਕੰਮ ਕੀਤੇ ਤਾਂ ਲੱਗੀ ਆ।
ਜੀ ਜੀ।
ਇਹ ਪਿੰਡ 'ਚ ਵੀ ਨਾਲ ਕੰਮ ਬਹੁਤ ਵਧੀਆ ਮੁੰਡਾ ਕਰਦਾ ਹੈ।
ਹੱਲੋਵਾਲ ਦੀਆਂ ਤਸਵੀਰਾਂ ਦੇ ਵਿੱਚ ਦਿਖਾਉਂਦੇ ਪਏ ਹਾਂ। ਜਸਵਿੰਦਰ ਸਿੰਘ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ।
ਅੱਜ ਮੁੱਲ ਪਿਆ ਕਿ ਨਹੀਂ ਪਿਆ, ਸੱਚ ਸੱਚ ਦੱਸਿਓ।
ਬਿਲਕੁਲ ਜੀ, ਮਨ ਨੂੰ ਬੜੀ ਸ਼ਾਂਤੀ ਆਈ ਆ। ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਇੱਥੇ ਪਹੁੰਚਣ ਦਾ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ। Welcome ਜੀ ਆਇਆਂ ਨੂੰ।
ਸ਼ੁਕਰੀਆ ਜੀ, ਬਹੁਤ ਸ਼ੁਕਰੀਆ
ਮਨ ਨੂੰ ਬੜਾ ਸਕੂਨ ਮਿਲਿਆ ਜਦੋਂ ਪਿੰਡ ਦੇ ਵਿੱਚ ਐਂਟਰੀ ਕੀਤੀ ਆ ਤਾਂ ਮੇਰੇ ਪਿੰਡ ਦੇ ਜਿਹੜੇ ਸਾਰੇ ਵਸਨੀਕ, ਪਿੰਡ ਦੇ ਸਰਪੰਚ ਸਾਹਿਬ, ਹੋਰ ਪਤਵੰਤੇ ਸੱਜਣ, ਮੈਂਬਰ ਪੰਚਾਇਤ, ਮੇਰੇ ਬੀਬੀਆਂ ਭੈਣਾਂ, ਭਤੀਜੀਆਂ, ਭਰਜਾਈਆਂ ਸਭ ਮੇਰੇ ਨਾਲ ਜਦੋਂ ਆਏ, ਇੱਥੋਂ ਚੱਲੇ, ਮੈਨੂੰ ਮਿਲਿਆ, ਸਭ ਮਿਲਿਆ, ਬੜਾ ਮਾਣ ਸਤਿਕਾਰ ਮਿਲਿਆ ਮੈਨੂੰ ਇਹਨਾਂ ਦੇ ਵੱਲੋਂ
ਜੀ। ਜਸਵਿੰਦਰ ਜੀ, ਜਿੱਥੇ ਮਾਤਾ ਤੇ ਪਿਤਾ ਦਾ ਨਾਮ ਰੋਸ਼ਨ ਹੁੰਦਾ ਤੇ ਜਿੱਥੇ ਵੀ ਜਾ ਕੇ ਵਸਦੀਆਂ ਉਹ ਰੂਹਾਂ, ਤੇ ਉਹਨਾਂ ਨੂੰ ਵੀ ਇੱਕ ਅਲੱਗ ਹੀ ਤਰ੍ਹਾਂ ਦੀ ਇੱਕ ਵਾਈਬ੍ਰੇਸ਼ਨ ਪਹੁੰਚਦੀ ਹੈ ਕਿ ਇਸ ਬੱਚੇ ਨੇ ਸਾਡੇ ਇਸ ਜਗ੍ਹਾ ਦਾ, ਇਸ ਜਨਮ ਭੂਮੀ ਦਾ ਨਾਮ ਰੋਸ਼ਨ ਕੀਤਾ। ਨੌਕਰੀ ਤੋਂ ਬਾਅਦ ਰਿਟਾਇਰਮੈਂਟ ਤਾਂ ਇੱਕ ਦਿਨ ਹੋ ਜਾਣਾ, ਜਿਹੜੀਆਂ ਆ ਤਰੱਕੀਆਂ ਮਿਲਣੀਆਂ, ਡੀਜੀਪੀ ਸਾਹਿਬ ਜੀ ਦੇ ਕੋਲੋਂ ਡਿਸਕ ਸਨਮਾਨ ਹੋਣੇ ਤੇ ਕੈਸ਼ ਪ੍ਰਾਈਜ਼ ਮਿਲਣਾ, ਇਹ ਬਹੁਤ ਵੱਡੀ ਗੱਲ ਹੈ। ਜੇ ਪ੍ਰਸ਼ੰਸਾ ਪੱਤਰਾਂ ਦੀ ਗੱਲ ਕਰੀਏ, ਤਕਰੀਬਨ 27ਵਾਂ ਆਪ ਜੀ ਨੂੰ ਪ੍ਰਸ਼ੰਸਾ ਪੱਤਰ ਵੀ ਜਿਹੜਾ ਫਸਟ ਕਲਾਸ ਦੇ ਮਿਲ ਚੁੱਕੇ ਹੈ।
ਜੀ।
ਵੱਡੇ ਸਨਮਾਨ ਜਿਹੜੇ ਹੈਗੇ ਆ ਪੰਜਾਬ ਪੁਲਿਸ ਦੇ ਵੱਲੋਂ ਕੀਤੇ ਜਾ ਰਹੇ ਹੈਗੇ ਆ। ਅੱਜ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਕਿ ਜਦੋਂ ਆਪਣੇ ਪਿੰਡ ਦੇ ਵਿੱਚ ਡਿਸਕ ਲਗਾ ਕੇ ਪਹੁੰਚੇ ਆ, ਨਗਰ ਨਿਵਾਸੀ ਪਹਿਲੀਆਂ ਦੇ ਵਿੱਚ ਹੀ ਆਪ ਜੀ ਦਾ ਸਵਾਗਤ ਜਿਉ ਆਇਆਂ ਕਰਨ ਦੇ ਲਈ ਖੜੇ ਹੈ? ਇਹ ਨਜ਼ਾਰਾ ਜਦੋਂ ਗੇਟ ਦੇ ਕੋਲ ਆ ਕੇ ਆਪਣੇ ਘਰ ਦੇ ਗ੍ਰਹਿ ਸਥਾਨ ਤੇ ਵੇਖਿਆ, ਕਿਸ ਤਰ੍ਹਾਂ ਦਾ ਲੱਗਦਾ ਸੀਗਾ?
ਬਹੁਤ ਮਨ ਭਰਿਆ ਜੀ, ਬੜੀ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ, ਇੰਨੀ ਖੁਸ਼ੀ ਹੋਈ ਕਿ ਮੈਂ ਬਿਆਨ ਨਹੀਂ ਕਰ ਸਕਦਾ।
ਜੀ ਜੀ
ਇੱਕ ਗੱਲ ਦੀ ਮੈਨੂੰ ਘਾਟ ਬੜੀ ਮਹਿਸੂਸ ਹੋਈ, ਮੇਰੇ ਮਾਂ-ਬਾਪ ਦੀ, ਜੇ ਕਿਤੇ
ਜੀ ਜੀ, ਇਹ ਹੁੰਦਾ ਜੀ, ਕਿਉਂਕਿ ਦੇਖੋ ਮਾਂ ਪਾਲ ਕੇ ਪੁੱਤ ਨੂੰ ਵੱਡਾ ਕਰਦੀ ਹੈ। ਮਾਂ ਉਹ ਸਮਾਂ ਵਿਚਾਰਦੀ ਕਿ ਕਦੋਂ ਮੇਰਾ ਬੱਚਾ ਨਾਮ ਰੋਸ਼ਨ ਕਰੇਗਾ। ਇਹ ਜਸਵਿੰਦਰ ਜੀ, ਸਰੀਰ ਦਾ ਚਲੇ ਜਾਣਾ ਇਹ ਇੱਕ ਅਲੱਗ ਚੀਜ਼ ਹੈ ਤੇ ਜਿਹੜੀ ਆਤਮਾ ਹੈ ਉਹ ਹਮੇਸ਼ਾ ਹੀ ਇਸੇ ਤਰ੍ਹਾਂ ਹੀ ਵਰਕ ਕਰਦੀ ਹੈ। ਇਹ ਸਰੀਰ ਦਾ ਇੱਕ ਕਿਰਾਏ ਦਾ ਮਕਾਨ ਹੈ। ਇਹ ਸਰੀਰ ਸਾਡਾ ਇਸੇ ਹੀ ਤਰ੍ਹਾਂ ਚੋਲੇ ਬਦਲਦਾ ਰਹਿੰਦਾ ਹੈਗਾ ਆ। ਇਹ ਜਨਮ ਜਿਹੜਾ ਹੈਗਾ ਆ ਇਹ ਚੱਲਦਾ ਰਹਿੰਦਾ, ਇਹ ਇੱਕ ਦਿਨ ਆਣਾ ਇੱਕ ਦਿਨ ਜਾਣਾ। ਜਿਹੜੀ ਆਤਮਾ ਹੈਗੀ ਆ ਉਹ ਕਦੇ ਵੀ ਮਰਨ ਦੇ ਵਿੱਚ ਨਹੀਂ ਆਉਂਦੀ ਹੈਗੀ। ਸਰੀਰ ਦਾ ਬਦਲ ਜਾਣਾ ਅਸਲ ਦੇ ਵਿੱਚ ਮੌਤ ਨਹੀਂ ਹੋਇਆ ਕਰਦਾ। ਇਹ ਤੁਹਾਡੀ ਗੱਲ ਵੀ ਸਹੀ ਹੈ ਕਿ ਇੱਕ ਅਲੱਗ ਹੀ ਤਰ੍ਹਾਂ ਦਾ ਚਾਅ ਜਿਹੜਾ ਮਾਂ ਨੂੰ ਹੁੰਦਾ ਜਾਂ ਇੱਕ ਪਰਿਵਾਰ ਨੂੰ ਹੁੰਦਾ, ਉਹ ਇੱਕ ਅਲੱਗ ਤਰ੍ਹਾਂ ਦਾ ਹੁੰਦਾ, ਪਰ ਜਿਹੜਾ ਅੱਜ ਮੁਹੱਲੇ ਵਾਲਿਆਂ ਦਾ ਚਾਅ ਤੁਸੀਂ ਵੇਖਿਆ, ਇਹਦੇ ਨਾਲ ਖੁਸ਼ੀ ਤਾਂ ਮਹਿਸੂਸ ਹੈ। ਸਰਪੰਚ ਸਾਹਿਬ ਬਹੁਤ ਵਧੀਆ ਬੋਲੇ ਹੈ, ਸਰਦਾਰ ਜੀ ਬੋਲਿਆ, ਵੀਰ ਜੀ ਸਾਡਿਆਂ ਨੇ ਬਹੁਤ ਤੋਲਵੇਂ ਸ਼ਬਦ ਤੇ ਬੜੇ ਜ਼ਬਰਦਸਤ ਦੱਸਿਆ। ਸਾਡੇ ਭਾਈ ਸਾਹਿਬ ਨਾਲ ਪੁਲਿਸ ਦੇ ਵਿੱਚੋਂ ਰਿਟਾਇਰ ਹੋਏ ਹੈ, ਉਹਨਾਂ ਨੇ ਵੀ ਵੱਡੀਆਂ ਸੇਵਾਵਾਂ ਨਿਭਾਈਆਂ ਹੈਗੀਆਂ। ਤੇ ਜਦੋਂ ਇਹਨਾਂ ਦਾ ਮਾਹੌਲ ਵੇਖਿਆ, ਕਿਤੇ ਨਾ ਕਿਤੇ ਮਨ ਜਿਹੜਾ ਹੈਗਾ ਆ ਹੋਰ ਦਗ ਦਗ ਕਰਦਾ ਹੋਵੇਗਾ ਕਿ ਨਗਰ ਨਿਵਾਸੀਆਂ ਨੂੰ ਵੀ ਬੜੀ ਖੁਸ਼ੀ ਹੈ। ਜੀ
ਬਿਲਕੁਲ, ਬਹੁਤ ਜੀ। ਨਗਰ ਵਾਸੀਆਂ ਦਾ ਮੈਂ ਦੇਖਿਆ ਹਰ ਇੱਕ ਬੰਦਾ ਜਿਹੜਾ ਵੀ ਮਿਲਦਾ ਉਹ ਵੀ ਵਧਾਈ ਦਿੰਦਾ ਜੀ ਇਸ ਗੱਲ ਦੀ।
ਜੀ
ਡੀਜੀਪੀ ਡਿਸਕ ਮਿਲਣੀ ਕੋਈ ਛੋਟੀ ਜਿਹੀ ਗੱਲ ਨਹੀਂ ਹੈ ਜੀ।
ਜੀ
ਮੇਰੇ ਸਤਿਕਾਰਯੋਗ ਐਸਐਚਓ ਅਸ਼ੋਕ ਕੁਮਾਰ ਜੀ, ਜਿਨ੍ਹਾਂ ਦੀ ਬਦੌਲਤ ਇੱਥੇ ਤੱਕ ਉਹਨਾਂ ਦੀਆਂ, ਉਹ ਇਮਾਨਦਾਰ ਸੀਗੇ, ਮੈਂ ਉਹਨਾਂ ਦੀ ਇਮਾਨਦਾਰੀ ਨਾਲ ਮੈਨੂੰ ਵੀ ਇਸੇ ਤਰ੍ਹਾਂ ਦਾ ਹੀ ਛਵੀ ਮਿਲ ਗਈ, ਮੈਨੂੰ ਵੀ ਤਖੱਲਸ ਇਹੀ ਮਿਲਿਆ।
ਜੀ,
NAWANSHAHR ਸਦਰ ਥਾਣੇ ਦੇ ਵਿੱਚ ਐਡੀਸ਼ਨਲ ਐਸਐਚਓ ਜਿਹੜੇ ਚੱਲ ਕੰਮ ਬਤੌਰ ਕੰਮ ਕਰਦਾ ਮੈਂ, ਤੇ ਉਹਨਾਂ ਦੀ ਬਦੌਲਤ ਉਹ ਵੀ ਮੇਰੇ ਨਾਲ ਇਸ ਤਰ੍ਹਾਂ ਹੀ ਕੰਮ ਕਰਦੇ ਆ, ਅਸ਼ੋਕ ਕੁਮਾਰ ਜੀ। ਤੇ ਜਿੰਨ ਚੱਲਦੇ ਆ। ਤੇ ਐਸਐਸਪੀ ਸਾਹਿਬ ਜਿਹੜੇ ਆ ਮੇਰੇ ਜ਼ਿਲ੍ਹੇ ਦੇ ਮਾਨਯੋਗ ਡਾਕਟਰ ਮਹਿਤਾਬ ਸਿੰਘ ਜੀ ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ, ਉਹਨਾਂ ਨੇ ਵੀ ਮੈਨੂੰ ਬਹੁਤ ਪ੍ਰੇਰਨਾ ਦਿੱਤੀ ਔਰ ਮੈਨੂੰ ਐਡੇ ਜ਼ਿਲ੍ਹੇ ਦੇ ਵਿੱਚੋਂ ਮੈਨੂੰ ਬਾਈ ਨੇਮ ਜਾਣਦੇ ਨੇ ਮੇਰੇ ਐਸਐਸਪੀ ਸਾਹਿਬ ਜਿਹੜੇ ਆ। ਜਦੋਂ ਵੀ ਮੈਂ ਲੰਘਦਾ ਕਹਿੰਦੇ ਜਸਵਿੰਦਰ, ਜਦੋਂ ਤੂੰ ਲੰਘਦਾ ਮੇਰੇ, ਜਦੋਂ ਕੋਈ ਬੰਦਾ ਜਸਵਿੰਦਰ ਨਾਂ ਦਾ ਆਉਂਦਾ ਤੇ ਮੈਨੂੰ ਤੇਰਾ ਫੇਸ ਚੇਤੇ ਆ ਜਾਂਦਾ ਵੀ ਜਸਵਿੰਦਰ ਸਿੰਘ ਆ। ਤੇ ਜਦੋਂ ਡਿਸਕ ਲਾਉਣ ਲੱਗੇ ਉਸ ਵੇਲੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਕਹਿੰਦੇ। ਮੈਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ ਐਸਐਸਪੀ ਸਾਹਿਬ ਦਾ। ਇਹ ਡੀਜੀਪੀ ਡਿਸਕ ਮੈਨੂੰ ਉਹਨਾਂ ਦੇ ਹੱਥੀਂ ਲੱਗੀ ਸੀ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦਿੱਤੀ ਹੋਈ ਸੀ।
ਜੀ। ਬੜੀ ਖੁਸ਼ੀ ਵਾਲੀ ਗੱਲ ਹੈਗੀ ਹੈ ਕਿ ਇੱਕ ਪਿੰਡ ਦਾ ਨਾਮ ਉੱਚਾ ਕਰਨਾ ਤੇ ਨਾਲ ਮਹਿਕਮੇ ਦਾ ਨਾਮ ਉੱਚਾ ਕਰਨਾ। ਜਿਹੜੇ ਨੌਜਵਾਨ ਹੈ ਕਿਤੇ ਨਾ ਕਿਤੇ ਹਜੇ ਘਰਾਂ 'ਚ ਬੈਠੇ ਆ ਜਾਂ ਸਾਡੀ ਵੀਡੀਓ ਦੇ ਨਾਲ ਜੁੜਦੇ ਆ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਸਰਕਾਰ ਦੇ ਪ੍ਰਤੀ, ਜੌਬ ਦੇ ਪ੍ਰਤੀ, ਖੇਡਾਂ ਦੇ ਪ੍ਰਤੀ, ਕੀ ਮੈਸੇਜ ਕੀ ਦੇਣਾ ਚਾਹੁੰਦੇ ਆ?
ਜੀ, ਮੈਂ ਨੌਜਵਾਨ ਪੀੜ੍ਹੀ ਨੂੰ, ਯੂਥ ਨੂੰ, ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਿਹੜਾ ਇੱਕ ਨਸ਼ਿਆਂ ਦੀ ਅਲਾਮਤ ਆ ਨਾ, ਬੜੀ ਭੈੜੀ ਅਲਾਮਤ ਆ ਇਹ। ਇਹਨੂੰ ਛੱਡ ਕੇ ਖੇਡਾਂ ਵੱਲ ਆਓ, ਚੰਗੇ ਕੰਮਾਂ ਵੱਲ ਆਓ, ਹੋਰ ਚੰਗੇ ਕੰਮ ਕਰਦੇ ਰਹੋ ਜਿਹੜੇ ਤੇ ਮਿਲਦੇ, ਜਿੱਦਾਂ ਦੇ ਵੀ ਮਿਲਦੇ ਨੇ। ਪਿੰਡ ਦੀ ਭਲਾਈ ਕਰੋ, ਗਰੀਬ ਦੀ ਸੇਵਾ ਕਰਦੇ ਹੋ, ਕਿਸੇ ਗਰੀਬ ਦੀ ਬਾਂਹ ਫੜ ਲਓ, ਉਹਨੂੰ ਗਰੀਬ ਨੂੰ 10 ਰੁਪਏ ਦੇ ਦਿਓ, ਉਹਨੂੰ ਖਾਣ ਲਈ ਖਾਣਾ ਦੇ ਦਿਓ, ਉਹ ਵੀ ਸਾਡੇ ਚੰਗੇ ਕੰਮਾਂ ਦੇ ਵਿੱਚ, ਭਲਾਈ ਦੇ ਕੰਮਾਂ ਵਿੱਚ ਹੀ ਜਾਂਦਾ ਆ।
ਯਾਨੀ ਕਿ ਮੱਥਾ ਟੇਕਣ ਤੱਕ ਸੀਮਿਤ ਨਾ ਰਹੋ, ਭਾਵ ਉੱਥੋਂ ਸਿੱਖ ਕੇ ਆਓ ਜੋ ਗੁਰੂ ਘਰ ਤੋਂ ਸਿੱਖਿਆ ਹੈਗਾ,
ਮੈਂ ਇੱਥੇ ਤੱਕ ਨਾ, ਜੋ ਗੁਰੂ ਘਰ ਦੀਆਂ ਸਿੱਖਿਆਵਾਂ ਉਹਨਾਂ ਦੇ ਉੱਤੇ ਪੂਰੇ ਅਮਲ ਕਰੋ, ਅਮਲ ਕਰੋ ਜੀ, ਉਹਨਾਂ ਦੇ ਉੱਤੇ ਅਮਲ ਕਰੋ।
ਅਮਲ ਕਰੋ ਔਰ ਚੱਲੋ ਜੀ। ਜੀ, ਬਹੁਤ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਤੇ ਬੜੀ ਖੁਸ਼ੀ ਵਾਲੀ ਗੱਲ ਸਾਥੀਓ ਸਾਂਝੀ ਕਰਨ ਲੱਗੇ ਆ।
ਬਹੁਤ।
ਇਹ ਪਲ ਜਿਹੜੇ ਹੈਗੇ ਆ ਖੁਸ਼ੀ ਦੇ ਤਾਂ ਹੀ ਨਸੀਬ ਹੁੰਦੇ ਆ ਜੇ ਅੱਛੇ ਕੰਮ ਕੀਤੇ ਹੋਣ। ਕਿਸੇ ਵੀ ਮਹਿਕਮੇ ਦੇ ਵਿੱਚ ਜਿੱਥੇ ਵੀ ਤੁਸੀਂ ਜੌਬ ਕਰਦੇ ਹੋ, ਜੇ ਉਸ ਮਹਿਕਮੇ ਦੇ ਵਿੱਚ ਬੜੀ ਇਮਾਨਦਾਰੀ ਦੇ ਨਾਲ ਕੰਮ ਕੀਤਾ ਹੋਇਆ ਹੋਵੇ ਤੇ ਇੱਕ ਦਿਨ ਉਹਦਾ ਮੁੱਲ ਜ਼ਰੂਰ ਪੈਂਦਾ। ਨਗਰ ਨਿਵਾਸੀ ਵੀ ਇਕੱਠੇ ਹੋ ਕੇ ਜ਼ਰੂਰ ਉਸ ਚੀਜ਼ ਦੀ ਸ਼ਲਾਘਾ ਕਰਦੇ ਨੇ। ਮਹਿਕਮਾ ਤਾਂ ਜ਼ਰੂਰ ਮਾਣ ਤਾਣ ਕਰਦਾ ਹੀ ਹੈ। ਇਸ ਦੇ ਨਾਲ ਹੀ ਆਪ ਜੀ ਦੇ ਕੋਲੋਂ ਇਜਾਜ਼ਤ ਲੈਂਦੇ ਹਾਂ। ਪਿੰਡ ਹੱਲੋਵਾਲ ਬੜਾ ਮਸ਼ਹੂਰ ਪਿੰਡ ਹੈ, ਜਾਣਿਆ ਪਹਿਚਾਣਿਆ ਇਹ ਨਗਰ ਹੈਗਾ ਤੇ ਇਹਨੇ ਪਹਿਲੇ ਦਿਨ ਤੋਂ ਹੀ ਵੱਡੀਆਂ ਮੱਲਾਂ ਮਾਰ ਕੇ ਦਿਖਾਈਆਂ। ਪੰਜਾਬ ਦਾ ਜਿੱਥੇ ਨਾਮ ਰੋਸ਼ਨ ਕੀਤਾ, ਉੱਥੇ ਭਾਰਤ ਦੇ ਵਿੱਚ ਵੀ ਬਹੁਤ ਵੱਡਾ ਆਪਣਾ ਅਹਿਮ ਰੋਲ ਅਦਾ ਕੀਤਾ। JAGTAR SINGH JABBOWAL ਨੂੰ ਦਿਓ ਇਜਾਜ਼ਤ। ਧੰਨਵਾਦ।